ਸਭ ਤੋਂ ਵੱਧ ਨਸ਼ੇ ਦੀ ਸਮੱਸਿਆ, ਮਾਵਾਂ ਰੋਂਦੀਆਂ ਨੇ। ਮਾਵਾਂ ਹੁਣ ਕਹਿੰਦੀਆਂ ਹੱਥ ਬਣਾ ਲਓ, ਸਾਨੂੰ ਨਹੀਂ ਹਜ਼ਾਰ ਰੁਪਏ ਦੀ ਲੋੜ ਤੁਹਾਡੇ ਦੀ। ਸਾਡਾ ਪੁੱਤ ਦਾ ਪੰਜ ਹਜ਼ਾਰ ਰੁਪਏ ਚਿੱਟਾ ਪੈ ਜਾਂਦਾ, ਤੁਸੀਂ ਇਹਨੂੰ ਹਜ਼ਾਰ ਰੁਪਏ ਦੇਣ ਨੂੰ ਫਿਰਦੇ ਹੋ। ਨੌਜਵਾਨ ਇਹ ਗੱਲ ਕਹਿ ਰਹੇ ਨੇਗੇ ਵੀ ਅਸੀਂ ਯਾਰ ਸਮਝ ਨਹੀਂ ਆਉਂਦੀ, ਇੱਕ ਤਾਂ ਲੀਡਰ ਕਹਿੰਦੇ ਨੇ ਅਸੀਂ ਸਾਨੂੰ ਵੋਟਾਂ ਪਾ ਕੇ ਜਿਤਾਓ, ਅਸੀਂ ਫੇਰ ਕੰਮ ਕਰਾਂਗੇ। ਇੱਕ ਲੀਡਰ ਪਹਿਲਾਂ ਹੀ ਮੈਦਾਨ 'ਚ ਡਟਿਆ ਖੜਾ, ਪਹਿਲਾਂ ਹੀ ਲੋਕਾਂ ਲਈ ਪਰਚੇ ਪਵਾ ਰਿਹਾ, ਪਾਣੀ ਪਾਣੀਆਂ ਲਈ ਲੜ ਰਿਹਾ, ਬੋਲੀ ਲਈ ਲੜ ਰਿਹਾ, ਇਤਿਹਾਸ ਲਈ ਲੜ ਰਿਹਾ। ਅਸੀਂ ਨੌਜਵਾਨ ਹਾਂ, ਅਸੀਂ ਨੌਜਵਾਨਾਂ ਦੇ ਹੱਕ ਦੇ ਵਿੱਚ ਬੋਲਦੇ ਹਾਂ। ਸਾਡੇ ਕੋਲ ਸੋਸ਼ਲ ਮੀਡੀਆ ਐਡੀ ਵੱਡੀ ਪਾਵਰ ਆ ਬਾਕੀ ਮੇਰਾ ਬਾਈ ਡੇਢ ਮਿਲੀਅਨ ਤੇ ਇਹਨਾਂ ਨੇ ਚੈਨਲ ਬੰਦ ਕਰ ਚੁੱਕੇ ਨੇ ਸਰਕਾਰ, ਪਰ ਫਿਰ ਵੀ ਮੇਰੀ ਆਵਾਜ਼ ਨਹੀਂ ਟਿਕ ਰਹੀ। ਨੌਜਵਾਨਾਂ ਨੇ ਸੌ ਪੇਜ ਮੇਰੇ ਨਾਂ ਤੇ ਹੋਰ ਬਣਾਤਾ ਬਾਈ, ਸੌ ਪੇਜ ਬਣਾਇਆ ਪਿਆ ਪੂਰਾ ਫੇਸਬੁੱਕ ਤੇ ਸੌ ਪੇਜ। ਹੁਣ ਨੌਜਵਾਨ ਕਹਿੰਦੇ ਜਦੋਂ ਮੈਂ ਮਾੜੀ ਜਿਹੀ ਗੱਲ ਬੋਲ ਦਿੰਦਾ, ਮੈਂ ਗੱਲ ਬੋਲਤੀ, ਮੈਂ ਕਿਹਾ ਪੰਜਾਬ ਦੇ ਲੋਕੋ ਕੀ ਕਰੀ ਜਾਂਦੇ ਹੋ? ਇੱਕ ਪਾਸੇ ਤਾਂ ਮੈਂ ਕਿਹਾ ਆਪਣਾ ਸਰਬਜੀਤ ਸਿੰਘ ਆ ਜਿਨ੍ਹਾਂ ਦੇ ਪਰ ਪਿਤਾ ਦੀ ਐਡੀ ਵੱਡੀ ਕੁਰਬਾਨੀ ਆ, ਇੱਕ ਪਾਸੇ ਚੋਣ ਲੜ ਰਿਹਾ ਆਪਣਾ ਕਰਮਜੀਤ ਅਨਮੋਲ, ਜਿਹਦੀ ਇੱਕ ਵੀ ਕੋਈ ਪੰਜਾਬ ਨੂੰ ਦੇਣ ਨਹੀਂ ਹੈਗੀ। ਜੇ ਯਾਰ ਕੋਈ ਕਹੇ ਬੰਦਾ ਇਹ ਗੱਲ ਕਹੇ ਵੀ ਮੈਂ ਦੇਖੋ ਮੈਂ ਗਰੀਬ ਸੀ ਮੈਂ ਅਮੀਰ ਹੋ ਗਿਆ, ਤਾਂ ਤੂੰ ਆਪਣੇ ਘਰ ਲਈ ਅਮੀਰ ਹੋਇਆ। ਪਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਵੀ ਕੋਈ ਲੋਕਾਂ ਲਈ ਧਰਨਾ ਲਾਇਆ, ਕੋਈ ਲੋਕਾਂ ਲਈ ਲੜਾਈ ਹੋਈ ਹੈ, ਕੋਈ ਤੇਰੇ ਤੇ ਪਰਚਾ ਹੋਇਆ, ਕਿਹੜੀ ਲੋਕਾਂ ਲਈ ਸੰਘਰਸ਼ ਕੀਤਾ ਤੈਂ? ਤੂੰ ਅੱਜ ਤੂੰ ਤੂੰ ਫੇਮਸ ਆ, ਤੂੰ ਪੈਸਾ ਕਮਾ ਲਿਆ, ਤੂੰ ਕਹਿੰਦਾ ਵੀ ਮੈਂ ਮਿਹਨਤ ਕੀਤੀ, ਤੂੰ ਆਪਦੇ ਘਰ ਲਈ ਮਿਹਨਤ ਕੀਤੀ ਹੈ, ਲੋਕਾਂ ਲਈ ਮਿਹਨਤ ਕੀ ਕੀਤੀ ਹੈ? ਜਿਹੜਾ ਲੀਡਰ ਹਮੇਸ਼ਾ ਉਹੀ ਚੰਗਾ ਹੁੰਦਾ ਜਿਹੜਾ ਲੋਕਾਂ ਲਈ ਸੰਘਰਸ਼ ਕਰਦਾ, ਲੋਕਾਂ ਨੂੰ ਲਾਮਬੰਦ ਕਰਦਾ, ਲੋਕਾਂ ਦੇ ਵਿੱਚ ਰਹਿੰਦਾ। ਅੱਜ ਤੂੰ ਭਰਾਵਾ ਆ ਕੇ ਕੈਨੇਡਾ ਤੋਂ ਤੇਰੇ ਕੋਲੇ ਪੀਆਰ ਹੈ, ਤੂੰ ਆ ਕੇ ਕਹਿਣਾ ਵੀ ਮੈਨੂੰ ਲੋਕ ਜਿਤਾਉਣ। ਇਹ ਲੋਕਾਂ ਨੇ ਦੇਖਿਆ, ਲੋਕ ਕਹਿੰਦੇ ਵੀ ਜਿਹਦੇ ਪਿਓ ਦੀ ਵੱਡੀ ਸ- ਮੈਂ ਇਹ ਵੀਡੀਓ ਮੈਂ ਪਾਈ ਵੀ ਜਿਹਦੇ ਪਿਓ ਦੀ ਐਡੀ ਵੱਡੀ ਗੱਲਬਾਤ ਆ, ਤੁਸੀਂ ਉਹਨੂੰ ਸਾਥ ਨਹੀਂ ਦੇ ਰਹੇ, ਕਲਾਕਾਰ ਸਾਰੇ ਉਹਦੀ ਸਪੋਰਟ ਕਰਨ ਲਈ ਆ ਰਹੇ ਨੇ। ਫਿਰ ਉਹ ਵੀਡੀਓ ਇੰਨੀ ਵਾਇਰਲ ਹੋਈ ਗਰੁੱਪਾਂ ਦੇ ਵਿੱਚ, WhatsApp ਗਰੁੱਪਾਂ ਦੇ ਵਿੱਚ ਇੰਨੀ ਚੱਲੀ, ਲੋਕ ਕਹਿੰਦੇ ਵੀ ਲਹਿਰ ਚੱਲ ਪਈ ਉਧਰੋਂ। ਇਹ ਸਭ ਤੋਂ ਵੱਡੀ ਲਹਿਰ ਚੱਲਣ ਦਾ ਕਾਰਨ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਹਾਂ, ਖਡੂਰ ਸਾਹਿਬ ਤੋਂ ਜਿਹੜੀ ਕਿ ਉੱਥੋਂ ਲਹਿਰ ਚੱਲੀ ਆ, ਉਹੀ ਲਹਿਰ ਭਾਈ ਫਿਰ ਫਰੀਦਕੋਟ ਦੇ ਵਿੱਚ ਚੱਲ ਪਈ।
ਖਡੂਰ ਸਾਹਿਬ।
ਇਹੀ ਲਹਿਰ ਨੇ ਪੂਰੇ ਪੰਜਾਬ 'ਚ ਦੋ ਹਜ਼ਾਰ ਸਤਾਈ ਤੱਕ ਚੱਲ ਪੈਣਾ ਤੇ ਅੱਜ ਸਾਰੀਆਂ ਤੇ ਇਹਨਾਂ ਦੇ ਫੱਟੀ ਪੋਚ ਕੇ ਤੋਰਨਗੇ ਉੱਥੋਂ ਜਮਾਂ ਐਨ ਕਰਮਜੀਤ ਅਨਮੋਲ ਦੀ ਤੇ ਭਗਵੰਤ ਮਾਨ ਦੇ ਐਨ ਮੰਨ ਕੇ ਚੱਲ ਖਾਸਮ ਖਾਸ ਦੀ। ਫਿਕਰ ਨਾ ਕਰ, ਲੋਕ ਫੱਟੀ ਜਮਾਂ ਆਉਣ ਵਾਲੇ ਸਮੇਂ 'ਚ ਪੋਚ ਦੇਣੀ ਆ। ਮੈਨੂੰ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਕਰ ਨਾ ਕਰਨ। ਮੈਂ ਆਪਣੇ ਪੰਥ ਵੱਲੋਂ, ਮੈਂ ਕਿਸੇ ਦਿੱਲੀ ਦੇ ਦਲਾਲ ਵੱਲੋਂ ਚੋ- ਸੀਟ ਨਹੀਂ ਲੈਂਦਾ। ਮੈਂ ਆਪਣੇ ਪੰਥ ਤੋਂ ਹੱਥ ਬੰਨ੍ਹ ਕੇ ਬੇਨਤੀ ਕਰੂੰ, ਦੋ ਹਜ਼ਾਰ ਸਤਾਈ ਦੇ ਚੋਂ ਮੈਂ ਭਗਵੰਤ ਮਾਨ ਦੇ ਵਿਰੁੱਧ ਲੜੂੰ, ਜਿੱਥੇ ਮਰਜ਼ੀ ਚੋਣ ਲੜ ਰਹੇ। ਮੈਂ ਆਪਣੀ ਕੌਮ ਤੋਂ ਇਹ ਚੋਣ ਇਹ ਟਿਕਟ ਲਊਂਗਾ, ਜਿੱਥੋਂ ਮਰਜ਼ੀ ਆਉਣ। ਦੋ ਹਜ਼ਾਰ ਸਤਾਈ ਤੋਂ ਭਗਵੰਤ ਮਾਨ ਦੇ ਵਿਰੁੱਧ ਚੋਣ ਮੈਂ ਲੜ ਰਿਹਾ।
ਤੇ ਜਿਵੇਂ ਆਪਾਂ ਕਹਿੰਦੇ ਨੇ ਬੁੱਢਾ ਸ਼ੇਰ ਸਾਡਾ ਸੰਗਰੂਰ ਤੋਂ, ਫਿਰ ਉਹਨਾਂ ਬਾਰੇ ਵੀ ਦੋ ਸ਼ਬਦ ਕੋਈ।
ਬੁੱਢਾ ਸ਼ੇਰ, ਉਹ ਦੇਖੋ ਦੇਖੋ ਉਹਨਾਂ ਦਾ ਬਹੁਤ ਵੱਡੀ ਘਾਲਣਾ ਹੈ। ਉਹਨਾਂ ਦਾ ਉਹਨਾਂ ਬਾਰੇ ਦੱਸਣ ਲੱਗ ਜਾਏਗਾ ਸਮਾਂ ਲੱਗੂਗਾ। ਲੰਮੇ ਸਮੇਂ ਤੋਂ ਖੜ ਕੇ ਕ- ਆਪਣੇ ਸਿਧਾਂਤਾਂ ਦੇ ਕਿਤੇ ਪਹਿਰਾ ਦੇ ਰਹੇ ਨੇ। ਤੁਸੀਂ ਦੇਖੋ ਹਰ ਇੱਕ ਬੰਦੇ ਆਪਣੇ ਨਿੱਜੀ ਹਿੱਤਾਂ ਲਈ ਕੋਈ ਕਾਂਗਰਸ ਚ ਵਗਦਾ, ਕੋਈ ਝਾੜੂ ਚ ਵਗਦਾ, ਇੱਕ ਥਾਂ ਤੇ ਖੜਾ ਤਾਂ ਰਿਹਾ, ਕਿੰਨੇ ਵਾਰੀ ਲੋਕਾਂ ਨੇ ਹਰਾਇਆ ਯਾਰ, ਪਾਰਟੀ ਬਦਲੀ।
ਬਿਲਕੁਲ।
ਤੁਸੀਂ ਇੱਕ ਚੀਜ਼ ਦੇਖੋ, ਜਿਹੜੇ ਲੋਕ ਕਹਿੰਦੇ ਨੇਗੇ ਇਹ ਬੜੀ ਦੱਸਣ ਵਾਲੀ ਬੜੀ ਔਖਾ ਲੱਗਦਾ। ਇੱਕ ਐਮਐਲਏ ਇੱਕ ਵਾਰੀ ਮਾੜਾ ਜਿਹਾ ਕੋਈ ਲੱਗੇ, ਗੋਲਡੀ ਲਾ ਲਓ ਸਾਡਾ ਧੂਰੀ ਤੋਂ ਗੋਲਡੀ, ਤੁਹਾਨੂੰ ਗੱਲ ਆਉਂਦਾ, ਮਾੜਾ ਟਿਕਟ ਨਹੀਂ ਦਿੱਤੀ, ਇੱਕ ਵਾਰੀ ਜਾ ਕੇ ਉਹਦੀ ਟਬੂਸੀ ਮਾਰੀ ਝਾੜੂ 'ਚ ਜਾ ਕੇ ਭਗਵੰਤ ਮਾਨ ਦੇ ਪੈਰੀਂ ਡਿੱਗ ਪਿਆ। ਸਟੈਂਡ ਤੇ ਖੜਨਾ ਵੀਰੋ ਬਹੁਤ ਵੱਡੀ ਕੁਰਬਾਨੀ ਹੁੰਦੀ ਆ, ਬਹੁਤ ਵੱਡੀ ਗੱਲ ਹੁੰਦੀ ਆ। ਕਿੰਨੇ ਮਾਨ ਸਾਹਿਬ ਇੱਕ ਵਾਰੀ ਹਰਾਏ ਨੇਗੇ, ਕਿੰਨੇ ਵਾਰੀ ਹਾਰੇ ਨੇਗੇ। ਆਖਰ ਨੂੰ ਉਹਨਾਂ ਕੋਲੇ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਆਪਣਾ ਜੇ ਆਪਾਂ ਗੱਲ ਕਰੀਏ, ਹਰ ਇੱਕ ਆਪਣਾ ਵਿਧਾਨ ਸਭਾ ਹਲਕੇ 'ਚ ਗੱਲ ਕਰੀਏ, ਪੰਦਰਾਂ ਤੋਂ ਵੀਹ ਹਜ਼ਾਰ ਵੋਟ ਆ ਪੱਕੀ ਜਿਹੜੀ ਆ, ਜਿਹੜੀ ਉਹਨਾਂ ਕੋਲੇ ਪੱਕੀ ਆ। ਤੁਸੀਂ ਇੰਨੀ ਵੋਟ ਕਿਸੇ ਕੋਲੇ ਹੋਵੇ ਬਹੁਤ ਵੱਡੀ ਗੱਲ ਹੁੰਦੀ ਆ।
ਇਹ ਇਹ ਚੀਜ਼ ਆ ਵੀ ਮਾਨ ਸਾਹਿਬ ਕਿਤੇ ਵੀ ਜਿਹੜੀ ਮਰਜ਼ੀ ਪਾਰਟੀ 'ਚ ਵਗ ਜਾਂਦੇ, ਪਰ ਆਪਣੇ ਸਿਧਾਂਤ। ਹਾਂ, ਠੀਕ ਆ ਬਾਈ, ਚੰਗਾ। ਹੁਣ ਇੰਨਾ ਕੁ ਮਾਨ ਸਾਹਿਬ ਬਾਰੇ ਜੋ ਖੜ ਉਹਨਾਂ ਨਾਲ ਵੀ ਆ, ਸਾਰੇ ਪੰਥਕ ਆਗੂਆਂ ਨਾਲ ਆ।
ਠੀਕ ਹੈ।
ਧੰਨਵਾਦ ਬਾਈ।